ਬਾਦਸ਼ਾਹ ਦਾ ਅਨੋਖਾ ਇਨਸਾਫ। ਪੁਰਾਣੇ ਸਮਿਆਂ ਦੀ ਗੱਲ ਹੈ। ਕਿਸੇ ਜ਼ਮਾਨੇ ਵਿੱਚ ਸੁਲਤਾਨ ਉਲ ਆਲਮ ਨਾਂ ਦਾ ਬਾਦਸ਼ਾਹ ਹੋਇਆ ਕਰਦਾ ਸੀ। ਉਹਨਾਂ ਦੇ ਨਾਮ ਵਿੱਚ ਹੀ ਆਲਮ ਭਾਵ ਦੁਨੀਆ ਦਾ ਤਾਜ ਜੁੜਿਆ ਹੋਇਆ ਸੀ। ਪਰ ਉਹਨਾਂ ਦੀ ਸ਼ੋਹਰਤ ਦੀ ਅਸਲੀ ਵਜ੍ਹਾ ਉਹਨਾਂ ਦਾ ਇਨਸਾਫ ਸੀ। ਉਹਨਾਂ ਦੇ ਦਰਬਾਰ ਨੂੰ ਦਰਬਾਰੇ ਅਦਲ ਕਿਹਾ ਜਾਂਦਾ ਸੀ, ਜਿੱਥੇ ਗਰੀਬ ਅਤੇ ਅਮੀਰ ਸਭ ਨੂੰ ਇੱਕ ਹੀ ਨਜ਼ਰ ਨਾਲ ਦੇਖਿਆ ਜਾਂਦਾ ਸੀ। ਬਾਦਸ਼ਾਹ ਦੀ ਇਨਸਾਫ ਦੀ ਕਲਮ ਇੰਨੀ ਤੇਜ਼ ਸੀ ਕਿ ਸੱਚ ਅਤੇ ਝੂਠ ਦਾ ਫਰਕ ਇੰਜ ਕਰ ਦਿੰਦੀ ਸੀ ਜਿਵੇਂ ਸਵੇਰ ਦੀ ਪਹਿਲੀ ਕਿਰਨ ਹਨੇਰੇ ਦਾ ਪਰਦਾ ਚੀਰ ਦਿੰਦੀ ਹੈ। ਉਹਨਾਂ ਦਾ ਮਹਿਲ ਨਿਆਂ ਦੀ ਮਿਸਾਲ ਸੀ। ਉਹਨਾਂ ਦਾ ਇੱਕ ਕਾਇਦਾ ਮਸ਼ਹੂਰ ਸੀ, ਕਾਨੂੰਨ ਦੀ ਕਿਤਾਬ ਦਿਲਾਂ ਦੀ ਕਿਤਾਬ ਤੋਂ ਪੜ੍ਹੋ। ਭਾਵ ਉਹ ਸਿਰਫ ਗਵਾਹੀ ਅਤੇ ਸਬੂਤ ਤੇ ਹੀ ਫੈਸਲਾ ਨਹੀਂ ਸੁਣਾਉਂਦੇ ਸਨ, ਬਲਕਿ ਇਨਸਾਨੀ ਦਿਲਾਂ ਦੀਆਂ ਤਾਰਾਂ ਨੂੰ ਫਰੋਲਦੇ ਸਨ ਅਤੇ ਨੀਅਤ ਦੀ ਤਹਿ ਤੱਕ ਜਾਂਦੇ ਸਨ। ਉਹਨਾਂ ਦਾ ਮੰਨਣਾ ਸੀ ਕਿ ਕਈ ਵਾਰ ਹਕੀਕਤ ਅੱਖਾਂ ਤੋਂ ਓਹਲੇ ਹੋ ਜਾਂਦੀ ਹੈ, ਪਰ ਇਨਸਾਨ ਦੀ ਫਿਤਰਤ ਉਸ ਨੂੰ ਜ਼ਾਹਰ ਕਰ ਹੀ ਦਿੰਦੀ ਹੈ। ਇੱਕ ਦਿਨ ਜਦੋਂ ਬਾਦਸ਼ਾਹ ਆਪਣੇ ਦੀਵਾਨੇ ਖਾਸ ਵਿੱਚ ਵਿਰਾਜਮਾਨ ਸਨ, ਉਹਨਾਂ ਦੇ ਵਜ਼ੀਰੇ ਆਜ਼ਮ ਨੇ ਆ ਕੇ ਅਰਜ਼ ਕੀਤੀ, ਹਜ਼ੂਰ, ਅੱਜ ਤਿੰਨ ਅਜਿਹੇ ਮੁਕੱਦਮੇ ਦਰਬਾਰ ਵਿੱਚ ਪੇਸ਼ ਹੋਣ ਵਾਲੇ ਹਨ ਜੋ ਬੇਹੱਦ ਪੇਚੀਦਾ ਅਤੇ ਅਜੀਬੋ-ਗਰੀਬ ਹਨ। ਹਰ ਇੱਕ ਫਰਿਆਦੀ ਆਪਣੇ ਆਪ ਵਿੱਚ ਸੱਚਾ ਨਜ਼ਰ ਆਉਂਦਾ ਹੈ ਅਤੇ ਹਰ ਇੱਕ ਮੁਦਈ ਕੋਲ ਦਲੀਲਾਂ ਕਾਫੀ ਹਨ। ਬਾਦਸ਼ਾਹ ਨੇ ਮੁਸਕਰਾਉਂਦੇ ਹੋਏ ਫਰਮਾਇਆ, ਵਜ਼ੀਰ, ਇਨਸਾਫ ਦਾ ਕੰਮ ਹੀ ਪੇਚੀਦਾ ਚੀਜ਼ਾਂ ਨੂੰ ਸੁਲਝਾਉਣਾ ਹੈ। ਜੇਕਰ ਸਭ ਕੁਝ ਸਾਫ਼-ਸਾਫ਼ ਦਿਖਾਈ ਦਿੰਦਾ ਤਾਂ ਸਾਡੇ ਦਰਬਾਰ ਦੀ ਕੀ ਲੋੜ ਸੀ? ਪੇਸ਼ ਕਰੋ ਉਹਨਾਂ ਨੂੰ। ਅਤੇ ਇਸ ਤਰ੍ਹਾਂ ਸ਼ੁਰੂ ਹੋਈ ਤਿੰਨ ਅਜੀਬੋ-ਗਰੀਬ ਮੁੱਦਿਆਂ ਦੀ ਦਾਸਤਾਨ। ਪਹਿਲੇ ਮੁਕੱਦਮੇ ਵਿੱਚ ਇੱਕ ਵਿਅਕਤੀ ਅਕਬਰ ਦੀ ਅਚਾਨਕ ਹੋਈ ਮੌਤ ਤੋਂ ਬਾਅਦ ਉਸਦੇ ਤਿੰਨ ਦੋਸਤਾਂ ਕਰੀਮ, ਹਰੀਮ ਅਤੇ ਸਲੀਮ ਨੇ ਦਾਅਵਾ ਪੇਸ਼ ਕੀਤਾ ਕਿ ਅਕਬਰ ਨੇ ਆਪਣੀ ਸਾਰੀ ਦੌਲਤ, ਜਿਸ ਵਿੱਚ ਇੱਕ ਹਵੇਲੀ, ਦੋ ਦੁਕਾਨਾਂ ਤੇ ਸੋਨੇ ਚਾਂਦੀ ਦੇ ਸਿੱਕੇ ਸ਼ਾਮਲ ਹਨ, ਮੌਤ ਤੋਂ ਪਹਿਲਾਂ ਉਹਨਾਂ ਤਿੰਨਾਂ ਨੂੰ ਦਾਨ ਵਿੱਚ ਦੇ ਦਿੱਤੀ ਸੀ। ਪਰ ਅਕਬਰ ਦਾ ਇੱਕ ਨਾਬਾਲਗ ਬੇਟਾ ਅਲੀ ਵੀ ਸੀ, ਜਿਸ ਵੱਲੋਂ ਉਸ ਦੇ ਚਾਚੇ ਨੇ ਇਸ ਦਾਅਵੇ ਨੂੰ ਖਾਰਜ ਕਰਦਿਆਂ ਕਿਹਾ ਕਿ ਇਹ ਸਭ ਜਾਅਲੀ ਹੈ ਅਤੇ ਦੌਲਤ ਬੱਚੇ ਦੀ ਹੈ, ਕਿਉਂਕਿ ਕੋਈ ਲਿਖਤੀ ਵਸੀਅਤਨਾਮਾ ਮੌਜੂਦ ਨਹੀਂ ਸੀ। ਦਰਬਾਰ ਵਿੱਚ ਤਿੰਨੋਂ ਦੋਸਤ ਹਾਜ਼ਰ ਹੋਏ।
ਕਰੀਮ ਨੇ ਕਿਹਾ, "ਹਜ਼ੂਰ, ਅਕਬਰ ਸਾਡਾ ਬਚਪਨ ਦਾ ਦੋਸਤ ਸੀ। ਬਿਮਾਰੀ ਦੀ ਆਖਰੀ ਘੜੀ ਵਿੱਚ ਉਸਨੇ ਸਾਨੂੰ ਬੁਲਾਇਆ ਅਤੇ ਕਿਹਾ, ਮੇਰਾ ਬੇਟਾ ਛੋਟਾ ਹੈ, ਤੁਸੀਂ ਤਿੰਨੋਂ ਹੀ ਮੇਰੇ ਭਰਾ ਹੋ। ਮੇਰੀ ਇਹ ਦੌਲਤ ਤੁਹਾਨੂੰ ਮਿਲੀ, ਬਸ ਉਸ ਦੀ ਪਰਵਰਿਸ਼ ਦਾ ਖਿਆਲ ਰੱਖਣਾ। ਅਸੀਂ ਤਾਂ ਬਸ ਆਪਣੇ ਦੋਸਤ ਦੀ ਆਖਰੀ ਇੱਛਾ ਪੂਰੀ ਕਰ ਰਹੇ ਹਾਂ।" ਰਹੀਮ ਅਤੇ ਸਲੀਮ ਨੇ ਸਿਰ ਹਿਲਾ ਕੇ ਇਸ ਗੱਲ ਦੀ ਪੁਸ਼ਟੀ ਕੀਤੀ। ਦੂਜੇ ਪਾਸੇ ਅਲੀ ਦਾ ਚਾਚਾ, ਇੱਕ ਸਿੱਧਾ-ਸਾਦਾ ਕਿਸਾਨ, ਬੇਨਤੀ ਕਰ ਰਿਹਾ ਸੀ, "ਹਜ਼ੂਰ, ਇਹ ਤਿੰਨੋਂ ਝੂਠ ਬੋਲ ਰਹੇ ਹਨ। ਮੇਰੇ ਭਰਾ ਨੇ ਕਦੇ ਅਜਿਹੀ ਗੱਲ ਨਹੀਂ ਕਹੀ। ਇਹ ਸਭ ਮਿਲ ਕੇ ਇੱਕ ਮਾਸੂਮ ਅਨਾਥ ਦੀ ਜਾਇਦਾਦ ਹੜੱਪਣਾ ਚਾਹੁੰਦੇ ਹਨ।" ਬਾਦਸ਼ਾਹ ਨੇ ਡੂੰਘੀ ਨਜ਼ਰ ਨਾਲ ਤਿੰਨਾਂ ਨੂੰ ਦੇਖਿਆ। ਉਹਨਾਂ ਦੀ ਨਜ਼ਰ ਕਰੀਮ ਦੇ ਪਸੀਨੇ ਨਾਲ ਤਰ ਚਿਹਰੇ, ਰਹੀਮ ਦੀਆਂ ਡਬਡਬਾਈਆਂ ਅੱਖਾਂ ਅਤੇ ਸਲੀਮ ਦੇ ਕੰਬਦੇ ਬੁੱਲ੍ਹਾਂ 'ਤੇ ਟਿਕ ਗਈ। ਫਿਰ ਉਹਨਾਂ ਫਰਮਾਇਆ, "ਤੁਸੀਂ ਤਿੰਨੋਂ ਕਹਿੰਦੇ ਹੋ ਕਿ ਮਰਹੂਮ ਨੇ ਤੁਹਾਨੂੰ ਦੌਲਤ ਦਾਨ ਵਿੱਚ ਦਿੱਤੀ, ਪਰ ਮਰਹੂਮ ਦਾ ਇੱਕ ਬੇਟਾ ਵੀ ਤਾਂ ਹੈ ਜੋ ਉਸ ਦੀ ਆਪਣੀ ਬਦਨਸੀਬ ਔਲਾਦ ਹੈ। ਕੀ ਤੁਹਾਡਾ ਦਿਲ ਇਹ ਕਬੂਲ ਕਰਦਾ ਹੈ ਕਿ ਇੱਕ ਬਾਪ ਆਪਣੇ ਨਾਬਾਲਿਗ ਬੇਟੇ ਨੂੰ ਬੇਸਹਾਰਾ ਛੱਡ ਕੇ ਜਾਵੇਗਾ?" ਤਿੰਨੋਂ ਇੱਕੋ ਵਾਰ ਬੋਲ ਪਏ, "ਹਜ਼ੂਰ, ਮਰਹੂਮ ਨੇ ਇੰਜ ਹੀ ਕਿਹਾ ਸੀ। ਅਸੀਂ ਤਾਂ ਸਿਰਫ਼ ਉਸ ਦੀ ਆਖਰੀ ਇੱਛਾ ਦੱਸ ਰਹੇ ਹਾਂ।" ਬਾਦਸ਼ਾਹ ਨੇ ਇੱਕ ਪਲ ਦੀ ਮੋਹਲਤ ਲਈ ਅਤੇ ਫਿਰ ਇੱਕ ਅਨੋਖਾ ਹੁਕਮ ਸੁਣਾਇਆ, "ਕਿਉਂਕਿ ਇਹ ਮੁਕੱਦਮਾ ਮਰਹੂਮ ਅਕਬਰ ਦੇ ਇਰਾਦਿਆਂ ਅਤੇ ਉਸ ਦੀ ਆਖਰੀ ਇੱਛਾ 'ਤੇ ਟਿਕਿਆ ਹੈ ਅਤੇ ਤੁਸੀਂ ਤਿੰਨੋਂ ਹੀ ਉਸ ਵੱਲੋਂ ਗੱਲ ਕਰ ਰਹੇ ਹੋ, ਤਾਂ ਫੈਸਲਾ ਵੀ ਮਰਹੂਮ ਹੀ ਸੁਣਾਵੇਗਾ।" ਸਾਰੇ ਦਰਬਾਰ ਵਿੱਚ ਸੰਨਾਟਾ ਛਾ ਗਿਆ। ਬਾਦਸ਼ਾਹ ਨੇ ਹੁਕਮ ਦਿੱਤਾ ਕਿ ਕੱਲ੍ਹ ਸਵੇਰੇ ਅਕਬਰ ਦੀ ਲਾਸ਼ ਨੂੰ ਦਰਬਾਰ ਵਿੱਚ ਪੇਸ਼ ਕੀਤਾ ਜਾਵੇ। ਅਸੀਂ ਖੁਦ ਉਸ ਤੋਂ ਇਸ ਮਾਮਲੇ ਬਾਰੇ ਪੁੱਛਾਂਗੇ। ਇਹ ਸੁਣ ਕੇ ਸਭ ਹੈਰਾਨ ਰਹਿ ਗਏ, ਪਰ ਤਿੰਨਾਂ ਦੋਸਤਾਂ ਦੇ ਚਿਹਰਿਆਂ 'ਤੇ ਇੱਕ ਅਜੀਬ ਬੇਚੈਨੀ ਦੌੜ ਗਈ। ਅਗਲੇ ਦਿਨ ਜਦੋਂ ਮਰਹੂਮ ਨੂੰ ਲਿਆਂਦਾ ਗਿਆ ਤਾਂ ਬਾਦਸ਼ਾਹ ਨੇ ਕਿਹਾ, "ਲਓ, ਮਰਹੂਮ ਤੁਹਾਡੇ ਸਾਹਮਣੇ ਹੈ। ਜਾਓ, ਉਸ ਦੇ ਕੰਨ ਵਿੱਚ ਆਪਣੀ ਦਾਸਤਾਨ ਦੁਹਰਾਓ। ਜੇਕਰ ਇਹ ਸੱਚ ਹੈ ਤਾਂ ਅੱਲ੍ਹਾ ਉਸ ਦੀ ਰੂਹ ਤੋਂ ਤੁਹਾਡੇ ਲਈ ਗਵਾਹੀ ਦਿਵਾਵੇਗਾ।" ਪਹਿਲਾਂ ਕਰੀਮ ਗਿਆ, ਉਸ ਦੀ ਆਵਾਜ਼ ਲੜਖੜਾ ਰਹੀ ਸੀ, "ਕੁਝ ਨਹੀਂ ਹੋਇਆ।" ਫਿਰ ਰਹੀਮ ਗਿਆ, ਉਸਨੇ ਅੱਖਾਂ ਬੰਦ ਕਰਕੇ ਜਲਦੀ-ਜਲਦੀ ਗੱਲ ਕਹੀ। ਅਖੀਰ ਵਿੱਚ ਜਦੋਂ ਸਲੀਮ ਦੀ ਵਾਰੀ ਆਈ ਤਾਂ ਉਸਦੇ ਹੱਥ-ਪੈਰ ਇੰਨੇ ਜ਼ੋਰ ਨਾਲ ਕੰਬਣ ਲੱਗੇ ਕਿ ਉਹ ਡਿੱਗਣ ਵਾਲਾ ਹੋ ਗਿਆ।
ਉਸੇ ਵੇਲੇ ਬਾਦਸ਼ਾਹ ਦੀ ਗਰਜ ਸੁਣਾਈ ਦਿੱਤੀ, "ਰੁਕ ਜਾ ਸਲੀਮ, ਜਿੱਥੇ ਖੜ੍ਹਾ ਹੈਂ ਉੱਥੇ ਹੀ ਰਹਿ, ਤੂੰ ਝੂਠ ਬੋਲਿਆ ਹੈ।" ਬਾਦਸ਼ਾਹ ਨੇ ਫਰਮਾਇਆ, "ਜਦੋਂ ਕਰੀਮ ਅਤੇ ਰਹੀਮ ਗਏ ਤਾਂ ਮਰਹੂਮ ਚੁੱਪ ਰਿਹਾ, ਪਰ ਜਿਵੇਂ ਹੀ ਤੂੰ ਗਿਆ, ਤੇਰੇ ਚਿਹਰੇ ਦਾ ਰੰਗ ਉੱਡ ਗਿਆ। ਇਹ ਡਰ ਕਿਉਂ? ਕੀ ਤੈਨੂੰ ਖੌਫ ਸੀ ਕਿ ਮਰਹੂਮ ਉੱਠ ਕੇ ਤੇਰੇ ਝੂਠ ਦਾ ਪਰਦਾ-ਫਾਸ਼ ਕਰ ਦੇਵੇਗਾ? ਤੇਰਾ ਇਹੀ ਡਰ ਤੇਰੇ ਜ਼ੁਰਮ ਦੀ ਸਭ ਤੋਂ ਵੱਡੀ ਗਵਾਹੀ ਹੈ।" ਇਹ ਸੁਣਦਿਆਂ ਹੀ ਤਿੰਨਾਂ ਨੇ ਝੂਠ ਕਬੂਲ ਕਰ ਲਿਆ। ਬਾਦਸ਼ਾਹ ਨੇ ਸਾਰੀ ਦੌਲਤ ਅਕਬਰ ਦੇ ਬੇਟੇ ਨੂੰ ਦਿੱਤੀ ਅਤੇ ਤਿੰਨਾਂ ਨੂੰ ਸਜ਼ਾ ਸੁਣਾਈ। ਦੂਜੇ ਮੁਕੱਦਮੇ ਵਿੱਚ ਇੱਕ ਬੁੱਢੇ ਕਿਸਾਨ ਇਬਰਾਹਿਮ ਦੇ ਤਿੰਨ ਬੇਟਿਆਂ ਅਹਿਮਦ, ਮਹਿਮੂਦ ਅਤੇ ਜਮਾਲ ਦਾ ਸੀ। ਬਾਪ ਦੀ ਮੌਤ ਤੋਂ ਬਾਅਦ ਇੱਕ ਛੋਟੀ ਜਿਹੀ ਜ਼ਮੀਨ ਅਤੇ ਇੱਕ ਕੰਮ ਕਰਨ ਵਾਲਾ ਬੁੱਢਾ ਖੋਤਾ ਬਾਕੀ ਸੀ। ਤਿੰਨੋਂ ਭਰਾ ਇਸੇ ਬਟਵਾਰੇ ਨੂੰ ਲੈ ਕੇ ਝਗੜ ਰਹੇ ਸਨ। ਅਹਿਮਦ ਨੇ ਕਿਹਾ ਕਿ ਉਹ ਵੱਡਾ ਹੈ, ਇਸ ਲਈ ਉਸ ਦਾ ਹੱਕ ਹੈ। ਮਹਿਮੂਦ ਨੇ ਕਿਹਾ ਕਿ ਉਸਨੇ ਬਾਪ ਦੀ ਸੇਵਾ ਸਭ ਤੋਂ ਵੱਧ ਕੀਤੀ ਹੈ। ਜਮਾਲ ਨੇ ਕਿਹਾ ਕਿ ਉਸ ਦਾ ਹੱਕ ਮਾਰਿਆ ਜਾ ਰਿਹਾ ਹੈ। ਬਾਦਸ਼ਾਹ ਨੇ ਦੇਖਿਆ ਕਿ ਤਿੰਨੋਂ ਲਾਲਚ ਵਿੱਚ ਅੰਨ੍ਹੇ ਹੋ ਚੁੱਕੇ ਹਨ। ਉਹਨਾਂ ਨੇ ਇੱਕ ਨਿਰਾਲਾ ਫੈਸਲਾ ਸੁਣਾਇਆ, ਜ਼ਮੀਨ ਦੇ ਤਿੰਨ ਬਰਾਬਰ ਹਿੱਸੇ ਕਰ ਦਿਓ ਅਤੇ ਇਸ ਖੋਤੇ ਨੂੰ ਵੀ ਤਿੰਨ ਬਰਾਬਰ ਹਿੱਸਿਆਂ ਵਿੱਚ ਕੱਟ ਦਿਓ। ਇਸ ਤਰ੍ਹਾਂ ਸਭ ਨੂੰ ਬਰਾਬਰ ਹਿੱਸਾ ਮਿਲ ਜਾਵੇਗਾ। ਇਹ ਸੁਣ ਕੇ ਤਿੰਨੋਂ ਹੈਰਾਨ ਰਹਿ ਗਏ। ਜਦੋਂ ਜੱਲਾਦ ਤਲਵਾਰ ਲੈ ਕੇ ਅੱਗੇ ਵਧਿਆ ਅਤੇ ਖੋਤੇ ਨੇ ਇੱਕ ਦਰਦ ਭਰੀ ਆਵਾਜ਼ ਕੱਢੀ, ਤਾਂ ਸਭ ਤੋਂ ਛੋਟੇ ਭਰਾ ਜਮਾਲ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਗਿੜਗਿੜਾਇਆ, "ਹਜ਼ੂਰ, ਮਾਫ਼ ਕਰਨਾ, ਇਸ ਬੇਜ਼ੁਬਾਨ ਜਾਨਵਰ ਨੂੰ ਨਾ ਮਾਰੋ। ਇਹ ਸਾਡਾ ਸਹਾਰਾ ਹੈ। ਅਸੀਂ ਆਪਸ ਵਿੱਚ ਮਿਲ-ਜੁਲ ਕੇ ਰਹਿ ਲਵਾਂਗੇ।" ਇਹ ਸੁਣ ਕੇ ਬਾਕੀ ਦੋਵਾਂ ਭਰਾਵਾਂ ਨੇ ਵੀ ਸਿਰ ਝੁਕਾ ਲਿਆ। ਬਾਦਸ਼ਾਹ ਮੁਸਕਰਾਏ ਅਤੇ ਫਰਮਾਇਆ, "ਤੁਹਾਡੇ ਲਾਲਚ ਨੇ ਤੁਹਾਨੂੰ ਇੰਨਾ ਅੰਨ੍ਹਾ ਕਰ ਦਿੱਤਾ ਸੀ ਕਿ ਤੁਸੀਂ ਆਪਣੀ ਸਭ ਤੋਂ ਵੱਡੀ ਦੌਲਤ ਨੂੰ ਖੋਹਣ ਤੇ ਤੁਲ ਗਏ ਸੀ। ਅਸਲੀ ਵਿਰਾਸਤ ਇਹ ਖੋਤਾ ਜਾਂ ਜ਼ਮੀਨ ਨਹੀਂ, ਬਲਕਿ ਤੁਹਾਡਾ ਆਪਸੀ ਪਿਆਰ ਹੈ। ਹੁਣ ਜਾਓ ਅਤੇ ਬਾਰੀ-ਬਾਰੀ ਖੋਤੇ ਦਾ ਇਸਤੇਮਾਲ ਕਰੋ।" ਤਿੰਨੋਂ ਭਰਾ ਸ਼ਰਮਿੰਦਾ ਹੋ ਕੇ ਬਾਹਰ ਨਿਕਲੇ। ਤੀਜਾ ਮੁਕੱਦਮਾ ਇੱਕ ਕਤਲ ਦਾ ਸੀ। ਜਮਸ਼ੇਦ ਨਾਮ ਦੇ ਬੰਦੇ ਦਾ ਕਤਲ ਹੋਇਆ ਸੀ ਅਤੇ ਤਿੰਨ ਵਿਅਕਤੀ ਕਾਸਿਮ ਜੋ ਕਿ ਲੁਹਾਰ ਸੀ, ਨਸੀਰ ਜੋ ਕਿ ਜੁਲਾਹਾ ਅਤੇ ਬਸੀਰ ਜੋ ਕਿ ਮਜ਼ਦੂਰ ਫੜੇ ਗਏ ਸਨ। ਹੈਰਾਨੀ ਦੀ ਗੱਲ ਇਹ ਸੀ ਕਿ ਤਿੰਨੋਂ ਹੀ ਕਹਿ ਰਹੇ ਸਨ ਕਿ ਕਤਲ ਉਹਨਾਂ ਨੇ ਇਕੱਲਿਆਂ ਹੀ ਕੀਤਾ ਹੈ। ਕਾਸਿਮ ਕੋਲ ਮੁਗਦਲ ਯਾਨੀ ਕਿ ਹਥੌੜਾ ਸੀ, ਨਸੀਰ ਕੋਲ ਵੱਡੀ ਸੂਈ ਸੀ ਅਤੇ ਬਸੀਰ ਕੋਲ ਰੱਸੀ ਸੀ।
ਬਾਦਸ਼ਾਹ ਨੇ ਤਿੰਨਾਂ ਹਥਿਆਰਾਂ ਨੂੰ ਦੇਖਿਆ ਅਤੇ ਫੈਸਲਾ ਸੁਣਾਇਆ, ਜੁਲਾਹਾ ਝੂਠ ਬੋਲ ਰਿਹਾ ਹੈ ਕਿਉਂਕਿ ਇਹ ਸੂਈ ਮੋਚੀ ਦੀ ਹੈ ਅਤੇ ਲਾਸ਼ ਤੇ ਸੂਈ ਦਾ ਕੋਈ ਨਿਸ਼ਾਨ ਨਹੀਂ। ਮਜ਼ਦੂਰ ਵੀ ਝੂਠ ਬੋਲ ਰਿਹਾ ਹੈ ਕਿਉਂਕਿ ਰੱਸੀ ਬਿਲਕੁਲ ਨਵੀਂ ਹੈ ਅਤੇ ਮਰਹੂਮ ਦੀ ਗਰਦਨ ਰੱਸੀ ਨਾਲ ਨਹੀਂ ਘੁੱਟੀ ਗਈ, ਬਲਕਿ ਟੁੱਟੀ ਹੋਈ ਹੈ। ਬਾਦਸ਼ਾਹ ਨੇ ਫਰਮਾਇਆ ਕਿ ਅਸਲੀ ਕਾਤਲ ਲੁਹਾਰ ਹੈ ਕਿਉਂਕਿ ਮੁਗਦਲ ਤੇ ਖੂਨ ਦੇ ਛਿੱਟੇ ਹਨ ਅਤੇ ਜ਼ਖਮ ਉਸ ਨਾਲ ਮੇਲ ਖਾਂਦੇ ਹਨ। ਲੁਹਾਰ ਰੋਣ ਲੱਗਾ ਅਤੇ ਦੱਸਿਆ ਕਿ ਮਰਹੂਮ ਇੱਕ ਜ਼ਾਲਮ ਸਾਹੂਕਾਰ ਸੀ ਜਿਸ ਨੇ ਸਭ ਨੂੰ ਬਹੁਤ ਸਤਾਇਆ ਸੀ। ਬਾਕੀ ਦੋਵਾਂ ਨੇ ਸਿਰਫ ਆਪਣੇ ਦੋਸਤ ਨੂੰ ਬਚਾਉਣ ਲਈ ਝੂਠਾ ਇਕਬਾਲ ਕੀਤਾ ਸੀ। ਬਾਦਸ਼ਾਹ ਨੇ ਲੁਹਾਰ ਦੀ ਜਾਨ ਬਖਸ਼ ਦਿੱਤੀ ਅਤੇ ਉਸ ਨੂੰ ਕੈਦ ਦੀ ਸਜ਼ਾ ਸੁਣਾ ਦਿੱਤੀ, ਜਦਕਿ ਬਾਕੀ ਦੋਵਾਂ ਨੂੰ ਰਿਹਾ ਕਰ ਦਿੱਤਾ। ਵਜ਼ੀਰ ਨੇ ਜਦੋਂ ਬਾਦਸ਼ਾਹ ਤੋਂ ਪੁੱਛਿਆ ਕਿ ਉਹ ਅਜਿਹੇ ਫੈਸਲੇ ਕਿਵੇਂ ਕਰ ਲੈਂਦੇ ਹਨ, ਤਾਂ ਬਾਦਸ਼ਾਹ ਨੇ ਕਿਹਾ, ਕਾਨੂੰਨ ਦੀ ਕਿਤਾਬ ਹਰ ਕੋਈ ਪੜ੍ਹ ਸਕਦਾ ਹੈ, ਪਰ ਇਨਸਾਨੀ ਦਿਲ ਪੜ੍ਹਨ ਲਈ ਇਨਸਾਨੀਅਤ ਚਾਹੀਦੀ ਹੈ। ਮੈਂ ਸਿਰਫ ਉਹਨਾਂ ਦੇ ਚਿਹਰੇ ਦੇ ਹਾਵ ਭਾਵ, ਡਰ ਅਤੇ ਨੀਅਤ ਨੂੰ ਪੜ੍ਹਦਾ ਹਾਂ। ਇਨਸਾਫ ਦਾ ਮਕਸਦ ਸਿਰਫ ਸਜ਼ਾ ਦੇਣਾ ਨਹੀਂ, ਬਲਕਿ ਹਕੀਕਤ ਨੂੰ ਸਾਹਮਣੇ ਲਿਆਉਣਾ ਹੈ। ਇਸ ਤਰ੍ਹਾਂ ਸੁਲਤਾਨ ਉਲ ਆਲਮ ਦੇ ਨਿਆਂ ਦੀ ਜਿੱਤ ਹੋਈ ਅਤੇ ਇਹ ਦਾਸਤਾਨ ਇਤਿਹਾਸ ਦੇ ਪੰਨਿਆਂ ਵਿੱਚ ਦਰਜ ਹੋ ਗਈ। ਤਾਂ ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ। ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।